sanitary ਦੇ ਵਿੱਚ ਸਭ ਤੋਂ ਪੁਰਾਣੀ ਦੁਕਾਨ ਥਾਪਰਾਂ ਦੀ ਦੁਕਾਨ। ਇੱਥੇ ਹੁਣ ਟਾਈਲਾਂ ਨਵੇਂ ਸਿਰੇ ਤੋਂ ਸ਼ੁਰੂ ਕਰ ਦਿੱਤੀਆਂ ਗਈਆਂ ਹਨ। ਤੁਸੀਂ ਇੱਥੋਂ ਬਹੁਤ ਹੀ ਘੱਟ ਰੇਟ ਦੇ ਉੱਤੇ ਵਧੀਆ ਕੁਆਲਿਟੀ ਦਾ ਸਮਾਨ ਖਰੀਦ ਸਕਦੇ ਹੋ। ਆਓ ਤੁਹਾਨੂੰ ਲੈ ਚੱਲਦੇ ਹਾਂ ਥਾਪਰਾਂ ਦੀ ਦੁਕਾਨ, ਜੰਡੂ ਸੈਨੀਟੇਸ਼ਨ, ਰੇਲਵੇ ਰੋਡ, ਦੁਰਾਹਾ। ਲਓ ਵੀ ਮਿੱਤਰੋ, ਤੁਹਾਨੂੰ ਅੱਜ ਲੈ ਕੇ ਚੱਲਦੇ ਹਾਂ ਜੰਡੂ ਸੈਨੀਟੇਸ਼ਨ। ਟਾਈਲਾਂ ਦੀ ਦੁਕਾਨ ਆ, sanitary ਦੀ ਬਹੁਤ ਪੁਰਾਣੀ ਦੁਕਾਨ ਆ। ਥਾਪਰਾਂ ਦੀ ਦੁਕਾਨ ਦੇ ਨਾਂ ਦੇ ਨਾਲ ਇਹ ਮਸ਼ਹੂਰ ਆ। ਇਧਰੋਂ ਤੁਸੀਂ ਆਉਣਾ ਰੇਲਵੇ ਰੋਡ ਤੋਂ, ਆਹ ਦੇਖੋ ਐਕਸਿਸ ਬੈਂਕ ਆ, ਇਹਦੇ ਬਿਲਕੁਲ ਨਾਲ ਆ। ਸਾਹਮਣੇ ਕਸ਼ਮੀਰ ਟ੍ਰੈਂਡਸ ਆ। ਇਧਰੋਂ ਵੀ ਤੁਸੀਂ ਆਉਣਾ, ਇਧਰੋਂ ਵੀ ਐਕਸਿਸ ਬੈਂਕ ਦੇ ਬਿਲਕੁਲ ਨਾਲ ਦੁਕਾਨ ਆ। ਆਹ ਦੁਕਾਨ ਆ ਜੀ ਜੰਡੂ ਸੈਨੀਟੇਸ਼ਨ, ਥਾਪਰਾਂ ਦੀ ਦੁਕਾਨ, ਬਹੁਤ ਪੁਰਾਣੀ ਤੇ ਬਹੁਤ ਮਸ਼ਹੂਰ ਦੁਕਾਨ ਆ। ਆਹ ਇਹਨਾਂ ਦੀ ਟੈਂਕੀ ਬਾਹਰ ਪਈ ਹੁੰਦੀ ਹੈ ਨਿਸ਼ਾਨੀ ਵਾਸਤੇ। ਆਹ ਬੋਰਡ ਲੱਗਿਆ ਹੋਇਆ ਬਾਹਰ ਖੰਭੇ ਦੇ ਉੱਤੇ, ਇਹ ਦੇਖ ਕੇ ਤੁਸੀਂ ਆ ਸਕਦੇ ਹੋ। ਆਓ ਤੁਹਾਨੂੰ ਮੈਂ ਅੰਦਰ ਲੈ ਚੱਲਦਾ, ਇਹਨਾਂ ਕੋਲੋਂ ਕੀ ਕੀ ਮਿਲਦਾ। ਸਭ ਤੋਂ ਪਹਿਲਾਂ ਦੇਖੋ ਟੈਲਾਂ, ਹਰ ਇੱਕ ਕਿਸਮ ਦੀਆਂ ਟੈਲਾਂ ਤੁਹਾਨੂੰ ਬਹੁਤ ਹੀ ਘੱਟ ਰੇਟ ਦੇ ਉੱਤੇ ਮਿਲਣਗੀਆਂ। ਭਾਂਡੇ ਧੋਣ ਵਾਲੇ ਸਿੰਕ, ਹੈਂਡਮੇਡ ਸਿੰਕ ਆ ਗਏ ਜੀ, ਅਸੈਸਰੀ ਆ ਗਈ, ਟਾਇਲਟ ਕਲੀਨਰ ਆ ਗਏ, ਵਾਸ਼ ਬੇਸਣ, ਸੀਟਾਂ ਵਗੈਰਾ ਆ ਗਈ ਜੀ। ਟਾਈਲਾਂ ਦੇ ਵਿੱਚ ਅਪੋਕਸੀ। ਇਹ ਨੇ ਜੀ ਸਾਡੇ ਫਾਦਰ ਸਾਹਿਬ, ਜਿਨ੍ਹਾਂ ਦੀ ਬਦੌਲਤ ਅਸੀਂ ਇੱਥੇ ਤੱਕ ਪਹੁੰਚੇ ਹਾਂ, ਥਾਪਰ ਮਿਸਤਰੀ ਜੀ। ਅਪੋਕਸੀ ਆ ਗਈ ਜੀ। ਸ਼ੀਸ਼ੇ ਦੇਖੋ, ਤੁਹਾਨੂੰ ਬਹੁਤ ਕਿਸਮ ਦੇ ਇੱਥੇ ਸ਼ੀਸ਼ੇ ਮਿਲ ਜਾਣੇ ਨੇ। ਚਿਮਨੀਆਂ ਵੀ ਮਿਲ ਜਾਣਗੀਆਂ ਤੁਹਾਨੂੰ ਇੱਥੋਂ। ਵਾਸ਼ ਬੇਸਨ, ਕਾਊਂਟਰ ਟੌਪ ਦੀ ਬਹੁਤ ਵੈਰਾਈਟੀ ਆ ਜੀ। ਆ ਦੇਖੋ ਗੋਲਡਨ, ਬਹੁਤ ਹੀ ਘੱਟ ਰੇਟ ਦੇ ਉੱਤੇ ਕਾਊਂਟਰ ਟੌਪ ਵਾਸ਼ ਬੇਸਨ ਔਰ ਵਨ ਪੀਸ ਸੀਟਾਂ। ਵਨ ਪੀਸ ਸੀਟ ਸਾਡੇ ਕੋਲ ਤਿੰਨ ਹਜ਼ਾਰ ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ ਜੀ। ਦੇਖੋ ਕਿੰਨੇ ਡਿਜ਼ਾਈਨ ਨੇ ਵਨ ਪੀਸ ਸੀਟ ਦੇ ਵਿੱਚ ਵੀ। ਫਿਰ ਡਮਰੂ, ਡਮਰੂ ਵਾਸ਼ ਬੇਸਣ ਦੇਖੋ ਕਿੰਨੇ ਪਿਆਰੇ ਔਰ ਕਿੰਨੇ ਡਿਜ਼ਾਈਨ ਨੇ, ਕਿੰਨੇ ਕਲਰ ਨੇ ਇਹਨਾਂ ਦੇ ਵਿੱਚ। ਆਹ ਇੱਕ ਨਵਾਂ ਆਇਆ ਜੀ ਡਮਰੂ, ਇਹਨਾਂ ਦੇ ਵੀ ਰੇਟ ਬਹੁਤ ਘੱਟ ਨੇ। ਵੈਂਟੀਆਂ, ਵੈਂਟੀਆਂ ਬਹੁਤ ਹੀ ਵਾਜਬ ਰੇਟ ਦੇ ਉੱਤੇ ਔਰ ਬਹੁਤ ਵਧੀਆ। ਦੇਖੋ ਸ਼ੀਸ਼ੇ ਹੋਰ ਦੇਖ ਲਓ, ਟੂਟੀਆਂ ਜੈਗੁਆਰ ਦਾ ਮਾਲ ਮਿਲ ਜੂ ਤੁਹਾਨੂੰ। ਆਹ ਵਾਸ਼ ਬੇਸਿਨ, ਐਲ ਈ ਡੀ ਵਾਲੇ ਸ਼ੀਸ਼ੇ, ਸੁਪਰੀਮ ਕੰਪਨੀ ਦਾ ਜਿਹੜਾ ਹੈਗਾ ਤੁਹਾਨੂੰ ਪਾਈਪ ਵਗੈਰਾ ਸਾਰੇ ਬਹੁਤ ਹੀ ਘੱਟ ਰੇਟ ਤੇ ਮਿਲਣਗੇ ਇੱਥੋਂ। ਔਰ ਤੁਸੀਂ ਇੱਕ ਵਾਰ ਲੁਧਿਆਣੇ ਰੇਟ ਟਰਾਈ ਕਰਕੇ ਆ ਜਾਓ, ਲਿਆ ਕੇ ਸਾਡੇ ਮੂਹਰੇ ਪਰਚੀ ਰੱਖ ਦਿਓ, ਉਸੇ ਰੇਟ ਨੂੰ ਬਿਲਕੁਲ ਸਾਡੇ ਕੋਲੋਂ ਸਮਾਨ ਤੁਸੀਂ ਲੈ ਜਾਓ। ਅਸੀਂ ਉਹਦੇ ਵਿੱਚ ਕੋਈ ਵਾਧਾ ਘਾਟਾ ਕੁਛ ਨਹੀਂ ਕਰਨਾ। ਜੋ ਤੁਸੀਂ ਰੇਟ ਟਰਾਈ ਕਰਕੇ ਸਾਡੇ ਕੋਲ ਆ ਜਾਓਗੇ, ਅਸੀਂ ਬਿਲਕੁਲ ਉਸੇ ਰੇਟ ਦੇ ਉੱਤੇ ਤੁਹਾਨੂੰ ਜਿਹੜਾ ਸਮਾਨ ਆ sanitary ਦਾ ਸੁਪਰੀਮ ਕੰਪਨੀ ਦਾ ਉਹ ਦੇ ਦੇਣਾ ਆ। ਹੈਂਡਮੇਡ ਸਿੰਕ, ਸੁਪਰੀਮ ਦੀਆਂ ਟੈਂਕੀਆਂ, ਮਤਲਬ ਕੁੱਲ ਮਿਲਾ ਕੇ ਕਹਿ ਲਓ ਜੀ sanitary ਦਾ ਸਮਾਨ ਬਹੁਤ ਹੀ ਸਸਤੇ ਔਰ ਵਧੀਆ ਕੁਆਲਿਟੀ ਦਾ ਤੁਹਾਨੂੰ ਮਿਲਣਾ ਇੱਥੋਂ। ਥਾਪਰਾਂ ਦੀ ਦੁਕਾਨ ਆ ਜੀ ਪੁਰਾਣੀ ਇਹ। ਸਾਡੇ ਬਾਰੇ ਬਹੁਤ ਕਈ ਮਿਸਤਰੀਆਂ ਨੇ ਇਹ ਲੋਕਾਂ ਦੇ ਵਿੱਚ, ਜਿਨ੍ਹਾਂ ਮਿਸਤਰੀਆਂ ਨੂੰ ਅਸੀਂ ਕੁਛ ਨਹੀਂ ਦਿੰਦੇ ਸੀਗੇ, ਉਹਨਾਂ ਨੇ ਇਹ ਭਰਮ ਫੈਲਾਤਾ ਸੀਗਾ ਵੀ ਥਾਪਰ ਜੋ ਨੇ ਬਹੁਤ ਜ਼ਿਆਦਾ ਮਹਿੰਗੇ ਨੇ। ਅਸੀਂ ਇਹ ਚੈਲੰਜ ਕਰਦੇ ਹਾਂ, ਕੋਈ ਵੀ ਦੁਕਾਨ, ਕੋਈ ਵੀ ਬੰਦਾ ਜਿਹਨੇ ਸਮਾਨ ਲੈਣਾ, ਉਹ ਪਹਿਲਾਂ ਸਾਡੇ ਕੋਲ ਆਉਣ ਦੀ ਬਜਾਏ ਲੁਧਿਆਣੇ ਰੇਟ ਟਰਾਈ ਕਰਕੇ ਆ ਕੇ ਸਾਡੇ ਮੂਹਰੇ ਪਰਚੀ ਰੱਖ ਦੇਵੇ। ਅਸੀਂ ਉਹਨੂੰ ਬਿਲਕੁਲ ਉਸੇ ਰੇਟ ਦੇ ਉੱਤੇ ਉਨੇ ਹੀ ਪੈਸਿਆਂ ਦੇ ਵਿੱਚ ਸਮਾਨ ਜਿਹੜਾ ਦੋਰਾਹੇ ਤੋਂ ਦੇ ਦੇਵਾਂਗੇ। ਇਹ ਸਾਡਾ ਚੈਲੰਜ ਆ। ਸੋ ਦੋਸਤੋ, sanitary ਦਾ ਸਮਾਨ ਖਰੀਦਣ ਵਾਸਤੇ ਸਭ ਤੋਂ ਪੁਰਾਣੀ ਦੁਕਾਨ ਆ, ਥਾਪਰਾਂ ਦੀ ਦੁਕਾਨ ਆ ਜੀ ਇਹ। ਨਾਂ ਇਹਦਾ ਜੰਡੂ ਸੈਨੀਟੇਸ਼ਨ ਆ। ਸਾਹਮਣੇ ਪੁਰਾਣੀ ਕਲਕੱਤਾ ਮਾਰਕੀਟ ਆ, ਨਾਲੇ ਐਕਸਿਸ ਬੈਂਕ ਆ ਤੇ ਸਾਹਮਣੇ ਕਸ਼ਮੀਰ ਕਸ਼ਮੀਰ ਵਾਲਿਆਂ ਦੀ ਦੁਕਾਨ ਆ ਜੀ, ਕਸ਼ਮੀਰ ਸਟੋਰ ਵਾਲਿਆਂ ਦੀ। ਤੁਸੀਂ ਇੱਕ ਵਾਰ ਵਿਜ਼ਿਟ ਕਰੋ, ਤੁਹਾਨੂੰ ਨਵੇਂ ਡਿਜ਼ਾਈਨ ਦੀਆਂ ਟਾਈਲਾਂ ਬਹੁਤ ਹੀ ਘੱਟ ਰੇਟ ਦੇ ਉੱਤੇ ਮਿਲਣਗੀਆਂ। ਔਰ ਇੱਕ ਵਾਰੀ ਤੁਸੀਂ ਰੇਟ ਸਾਡੇ ਕੋਲ ਟਰਾਈ ਕਰਨ ਦੀ ਬਜਾਏ ਤੁਸੀਂ ਰੇਟ ਟਰਾਈ ਕਰਕੇ ਹੀ ਸਾਡੇ ਕੋਲ ਪਹੁੰਚੋ, ਫਿਰ ਤੁਹਾਨੂੰ ਅਸਲੀ ਜ਼ਿਆਦਾ ਪਤਾ ਲੱਗੂਗਾ ਕਿ ਜੋ ਸਾਡੇ ਬਾਰੇ ਭਰਮ ਭੁਲੇਖੇ ਫੈਲਾਏ ਗਏ ਨੇ ਮਿਸਤਰੀਆਂ ਦੁਆਰਾ, ਕੁਝ ਮਿਸਤਰੀਆਂ ਦੁਆਰਾ, ਕਿ ਉਹ ਬਿਲਕੁਲ ਵਾਕਈ ਉਹ ਗਲਤ ਫੈਲਾਏ ਗਏ ਨੇ। ਸੋ ਦੋਸਤੋ, ਇੱਕ ਵਾਰ ਜ਼ਰੂਰ ਆਓ, ਪਰ ਟਰਾਈ ਕਰਕੇ ਫੇਰ ਪਹੁੰਚੋ ਸਾਡੇ ਕੋਲੇ ਤੇ ਉਹਨਾਂ ਰੇਟਾਂ ਦੇ ਉੱਤੇ ਸਮਾਨ ਲੈ ਲਓ। ਇੱਕ ਵਾਰ ਫੇਰ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੇ ਫਾਦਰ ਸਾਹਿਬ ਜੋ ਸਾਡਾ ਸਾਨੂੰ ਸਿਖਾਇਆ ਇਹਨਾਂ ਨੇ ਵੀ ਇਮਾਨਦਾਰੀ ਦੇ ਨਾਲ ਕੰਮ ਕਰੋ, ਕਿਸੇ ਦੇ ਨਾਲ ਬੇਈਮਾਨੀ ਨਹੀਂ ਕਰਨੀ, ਹਮੇਸ਼ਾ ਇਮਾਨਦਾਰੀ ਦੇ ਨਾਲ ਹੀ ਤੁਸੀਂ ਕੰਮ ਕਰਨਾ ਹੈ। ਸਾਡੇ ਫਾਦਰ ਸਾਹਿਬ ਨੇ ਹਰਬੰਸ ਸਿੰਘ ਥਾਪਰ ਮਿਸਤਰੀ ਜੀ, ਔਰ ਇਹਨਾਂ ਦੇ ਦੱਸੇ ਹੋਏ ਰਸਤੇ ਦੇ ਉੱਤੇ ਅਸੀਂ ਚੱਲ ਰਹੇ ਹਾਂ। ਸੋ ਦੋਸਤੋ, ਇੱਕ ਵਾਰ ਰੇਟ ਟਰਾਈ ਕਰਕੇ ਜ਼ਰੂਰ ਸਾਡੀ ਦੁਕਾਨ ਦੇ ਉੱਤੇ ਪਹੁੰਚੋ, ਜੰਡੂ ਸੈਨੀਟੇਸ਼ਨ, ਥਾਪਰਾਂ ਦੀ ਦੁਕਾਨ। ਬਹੁਤ ਬਹੁਤ ਧੰਨਵਾਦ ਜੀ।